ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਔਰ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਬੀਜੇਪੀ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ। ਅੱਜ ਐਸਕੇਐਮ ਨੇ ਇੱਕ ਹੋਰ ਇੰਪੋਰਟੈਂਟ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕੁਝ ਡਿਸੀਜਨਸ ਲਏ ਨੇ। RAJEWAL ਸਾਹਿਬ, ਬੀਜੇਪੀ ਕੈਂਡੀਡੇਟਸ ਦਾ ਆਲਰੇਡੀ ਜਿਹੜਾ ਹੈ ਉਹ ਰੂਰਲ ਏਰੀਆਜ਼ ਦੇ ਵਿੱਚ ਵਿਰੋਧ ਹੋ ਰਿਹਾ ਹੈ। ਅੱਜ ਇੱਕ ਮੀਟਿੰਗ ਕੀਤੀ ਹੈ ਐਸਕੇਐਮ ਨੇ, ਕੀ ਨਵੇਂ ਡਿਸੀਜਨਸ ਕੀ ਲਏ ਨੇ, ਐਸਕੇਲੇਟ ਕਰ ਰਹੇ ਹੋ?
ਨਹੀਂ, ਡਿਸੀਜਨ ਨਵਾਂ ਇਹ ਹੈ ਵੀ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ ਉਹਦਾ ਥੋੜਾ ਜਿਹਾ ਤਰੀਕਾ ਬਦਲਣਾ ਤਾਂ ਕਿ ਬੀਜੇਪੀ ਇਹਦਾ ਕੋਈ ਗਲਤ ਫਾਇਦਾ ਨਾ ਉਠਾ ਸਕੇ। ਅਸੀਂ ਇਹ ਤੈਅ ਕੀਤਾ ਵੀ ਹੁਣ ਅਸੀਂ ਪਿੰਡਾਂ ਦੇ ਵਿੱਚ ਫੋਕਸ ਕਰਾਂਗੇ। ਪਿੰਡਾਂ ਦੇ ਲੋਕਾਂ ਨੂੰ 1 ਲੱਖ ਪੋਸਟਰ ਛਪਾ ਕੇ ਪਿੰਡਾਂ 'ਚ ਭੇਜ ਰਹੇ ਹਾਂ। ਲੋਕਾਂ ਨੂੰ ਉਹ 11 ਸਵਾਲ ਅਸੀਂ ਕਹਾਂਗੇ ਵੀ ਤੁਸੀਂ ਆਪ ਇਕੱਠੇ ਹੋ ਕੇ ਸਵਾਲ ਕਰੋ। ਹਰ ਪਿੰਡ ਵਿੱਚ ਇਹਨਾਂ ਨੂੰ ਲੋਕੀ ਘੇਰਨ, ਇਕੱਲੇ ਸਾਡੇ ਵਰਕਰ ਤੱਕ ਨਹੀਂ, ਹਰ ਆਦਮੀ ਵਰਕਰ ਬਣੇ। ਇੱਕ ਤਾਂ ਇਹ ਅਸੀਂ ਫੈਸਲਾ ਕੀਤਾ। ਦੂਸਰਾ ਇਹ ਵੀ ਹੈ ਵੀ ਕੁਝ ਦਿਨਾਂ ਵਿੱਚ ਅਸੀਂ ਜਿਹੜੀ ਇਸ ਵੇਲੇ ਦੀ ਰੂਲਿੰਗ ਪਾਰਟੀ ਹੈਗੀ ਹੈ ਪੰਜਾਬ ਦੀ, ਆਮ ਆਦਮੀ ਪਾਰਟੀ, ਇਹਨੇ ਵੀ ਖੁਦਾ ਕਿਸੇ ਪਾਇਆ। ਬਹੁਤ ਸਾਰੇ ਮੁੱਦੇ ਨੇ ਜਿਹੜੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਨੇ, ਉਹਦੇ ਵੀ ਕੁਝ ਸਵਾਲ ਭੇਜਾਂਗੇ, ਉਹਨਾਂ ਦੇ ਵੀ ਸਵਾਲ ਕਰਨਗੇ। ਇੱਕ ਤੀਸਰੀ ਜਿਹੜੇ ਸਵਾਲ ਨੇ ਸਾਡੇ ਉਹ ਇੰਟਰਸਟਿੰਗ ਇਸ ਕਰਕੇ ਨੇ ਵੀ ਜਦੋਂ ਅਸੀਂ ਅੰਦੋਲਨ ਕਰਦੇ ਹਾਂ, ਇਹ ਕਨਸਟੀਟਿਊਸ਼ਨ ਦੀ ਆੜ 'ਚ ਸੱਤਾ ਦੇ ਨਸ਼ੇ ਵਿੱਚ ਅਨਕਨਸਟੀਟਿਊਸ਼ਨਲ ਕੰਮ ਕਰਦੇ ਨੇ। ਮੇਰਾ ਰਾਈਟ ਹੈ ਵੀ ਮੈਂ ਪੀਸਫੁਲ ਐਜੀਟੇਸ਼ਨ ਕਰ ਸਕਦਾ, ਮੇਰਾ ਰਾਈਟ ਹੈ ਮੈਂ ਨੈਸ਼ਨਲ ਹਾਈਵੇ ਤੇ ਪੀਸਫੁਲੀ ਜਾ ਸਕਦਾ, ਮੇਰਾ ਰਾਈਟ ਹੈ ਮੈਂ ਆਪਣੀ ਦਿੱਲੀ ਰਾਜਧਾਨੀ ਦੇ ਵਿੱਚ ਜਾ ਸਕਦਾ। ਜੇ ਮੈਂ ਕਾਨੂੰਨ ਤੋੜਾਂਗਾ ਤਾਂ ਪੁਲਿਸ ਨੂੰ ਅਧਿਕਾਰ ਹੈ ਮੈਨੂੰ ਅਰੈਸਟ ਕਰ ਲੇ, ਮੇਰੇ ਖਿਲਾਫ ਕਾਨੂੰਨੀ ਕਾਰਵਾਈ ਕਰ ਲੇ। ਪਰ ਨਾ ਤਾਂ ਮੈਂ ਵਾਇਲੈਂਟ ਹੋਇਆ, ਨਾ ਮੈਂ ਨੈਸ਼ਨਲ ਹਾਈਵੇ ਤੇ ਕਿਸੇ ਨੂੰ ਰੋਕਿਆ, ਨਾ ਮੈਨੂੰ ਦਿੱਲੀ ਜਾਣ ਦਿੱਤਾ, ਤੇ ਇਹ ਅਧਿਕਾਰ ਇਹਨਾਂ ਨੂੰ ਕਿਹਨੇ ਦਿੱਤਾ? ਔਰ ਪੰਜਾਬ ਵਿੱਚੋਂ ਆ ਹੁਣ 13 ਤਰੀਕ ਨੂੰ ਗਏ ਆ, ਇਹ ਤੋਂ ਪਹਿਲਾਂ ਅਸੀਂ 13 ਮਹੀਨੇ ਸਾਨੂੰ ਦਿੱਲੀ ਬਿਠਾਈ ਰੱਖਿਆ। ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਨੂੰ ਡੈਮੋਕ੍ਰੇਸੀ 'ਚ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਤਾਂ ਸਾਨੂੰ 13 ਮਹੀਨੇ ਕਿਉਂ ਬਿਠਾਇਆ? 725 ਕਿਸਾਨ ਸ਼ਹੀਦ ਹੋਏ, ਉਦੋਂ ਤੁਸੀਂ ਸਾਡੀ ਬਾਤ ਨਹੀਂ ਪੁੱਛੀ, ਤੇ ਹੁਣ ਇੱਥੇ ਜੇ ਫੇਰ ਕਿਸਾਨ ਜਾਣ ਲੱਗੇ ਨੇ, ਅਸੀਂ ਬਕਾਇਦਾ ਡਿਕਲੇਅਰ ਕੀਤਾ ਸਾਡੇ ਸਾਥੀਆਂ ਨੇ ਵੀ ਅਸੀਂ 13 ਤਰੀਕ ਨੂੰ ਜਾਣਾ। ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਹੀ ਬੈਰੀਕੇਡ ਲਾਉਣੇ ਸ਼ੁਰੂ ਕਰਤੇ। ਵਾਈ, ਇਹਨਾਂ ਨੂੰ ਕੀ ਅਧਿਕਾਰ ਸੀ?
ਇੱਕ ਨਵੀਂ ਚੀਜ਼ ਆਈ ਹੈ ਸਾਹਮਣੇ ਵੀ ਤੁਸੀਂ ਹੁਣ ਕਿਹਾ ਹੁਣ ਆਮ ਆਦਮੀ ਪਾਰਟੀ ਦਾ ਵੀ ਕੁਐਸਚਨਸ ਹੋਣਗੇ ਉਹਨਾਂ ਨੂੰ। ਆਮ ਆਦਮੀ ਪਾਰਟੀ ਨਾਲ ਨਾਰਾਜ਼ਗੀ ਕੀ ਹੈ ਕਿਸਾਨਾਂ ਦੀ?
ਆਮ ਆਦਮੀ ਪਾਰਟੀ ਵੀ ਝੂਠ ਬੋਲਦੀ ਰਹੀ ਹੋਵੇ ਜਿੱਦਾਂ ਬਾਕੀ ਇੱਕ ਪੋਲੀਟੀਕਲ ਲੀਡਰਸ਼ਿਪ ਇਸ ਤਰ੍ਹਾਂ ਦੀ ਹੋ ਗਈ ਇਸ ਦੇਸ਼ ਵਿੱਚ ਬਦਕਿਸਮਤੀ ਨਾਲ ਵੀ ਉਹ ਲੋਕਾਂ ਨੂੰ ਮੂਰਖ ਬਣਾ ਕੇ ਝੂਠ ਬੋਲ ਕੇ ਆਪਣਾ ਰਾਜ ਸੱਤਾ ਦਾ ਆਨੰਦ ਮਾਣਨਾ ਚਾਹੁੰਦੀ ਹੈ। ਇੱਥੇ ਪਿਛਲੇ ਸਮੇਂ 'ਚ ਜਦੋਂ ਇਹ ਆਏ, ਲੰਪੀ ਸਕਿਨ ਨਾਂ ਦੀ ਬਿਮਾਰੀ ਨੇ ਅਨੇਕਾਂ ਪਸ਼ੂ ਮਾਰਤੇ। ਇਹਨਾਂ ਨੇ ਕਿਹਾ ਸੀ ਮੁਆਵਜ਼ਾ ਦਿਆਂਗੇ, ਇੱਕ ਧੇਲਾ ਨਹੀਂ ਕਿਸੇ ਨੂੰ ਦਿੱਤਾ। ਹੜ੍ਹ ਆਏ, ਧੇਲਾ ਨਹੀਂ ਕਿਸੇ ਨੂੰ ਮੁਆਵਜ਼ਾ ਦਿੱਤਾ। ਗੜੇਮਾਰ ਹੋਈ, ਧੇਲਾ ਨਹੀਂ ਮੁਆਵਜ਼ਾ ਦਿੱਤਾ। ਡੈਮ ਸੇਫਟੀ ਐਕਟ ਬਣਾਇਆ ਸੈਂਟਰ ਨੇ, ਇਹਨਾਂ ਨੇ ਚੁੱਪ ਕਰਕੇ ਉਹਨੂੰ ਬਰਦਾਸ਼ਤ ਕਰ ਲਿਆ। ਸਾਡੇ ਪੌਂਗ ਡੈਮ ਤੇ ਭਾਖੜਾ ਡੈਮ ਉਹਨਾਂ ਨੇ ਕਬਜ਼ਾ ਕਰ ਲਿਆ।
ਇਹ ਹਰ ਕੰਮ ਜਿਹੜਾ ਲੋਕ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਦੇਣਾ ਲੈਣਾ ਕੱਖ ਨਹੀਂ। ਇਸ ਕਰਕੇ ਇਹਨਾਂ ਤੇ ਵੀ ਇੱਦਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ 2-4 ਦਿਨਾਂ 'ਚ ਸਵਾਲ ਬਣਾ ਕੇ ਭੇਜਾਂਗੇ ਪਿੰਡਾਂ 'ਚ, ਇਹਨਾਂ ਤੇ ਵੀ ਸਵਾਲ ਕਰਾਂਗੇ।
ਫਾਈਨਲ ਸਵਾਲ ਹੈ ਮੇਰਾ, ਤੁਸੀਂ ਕਿਹਾ ਵੀ ਕੋਈ ਨੈਸ਼ਨਲ ਲੀਡਰਸ਼ਿਪ ਤੋਂ ਵੀ ਕੁਝ ਲੋਕ ਆਉਂਦੇ ਔਰ ਉਹਨਾਂ ਦਾ ਵਿਰੋਧ ਹੋਏਗਾ।
ਹਾਂ, ਜੇ ਪ੍ਰਧਾਨ ਮੰਤਰੀ ਜਾਂ ਹੋਮ ਮਿਨਿਸਟਰ ਆਉਂਦੇ ਆ, ਉਹਨਾਂ ਦਾ ਵੀ ਅਸੀਂ ਪੀਸਫੁਲੀ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ। ਅਸੀਂ ਫੈਸਲਾ ਕੀਤਾ ਹੈ।
ਓਵਰਆਲ ਜਿਹੜੇ ਪ੍ਰੋਟੈਸਟ ਬੀਜੇਪੀ ਕੈਂਡੀਡੇਟਸ ਦੇ ਖਿਲਾਫ ਤੁਸੀਂ ਕਰ ਰਹੇ ਹੋ, ਤੁਸੀਂ ਇੱਕ ਡਾਊਨ ਦ ਲਾਈਨ ਡਾਇਰੈਕਸ਼ਨ ਦਿੱਤੀ ਹੈ ਕਿ ਪੀਸਫੁਲ ਹੋਏ?
ਟੋਟਲ ਇਹ ਤਾਂ ਹੈ ਹੀ ਸਾਡਾ, ਅਸੀਂ ਕਿਹਾ ਵੀ ਜੋ ਕੁਝ ਹੋ ਰਿਹਾ ਇਹਦੇ ਵਿੱਚ ਵਾਇਲੈਂਸ ਬਿਲਕੁਲ ਕਿਸੇ ਕੀਮਤ ਤੇ ਟੋਲਰੇਟ ਨਹੀਂ ਕੀਤਾ ਜਾਏਗਾ। ਅਸੀਂ ਇਹਨਾਂ ਨੂੰ ਕੋਈ ਜਾਤੀਵਾਦ ਦਾ, ਕੋਈ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਮੌਕਾ ਨਹੀਂ ਦਿਆਂਗੇ। ਅਸੀਂ ਪੀਸਫੁਲੀ ਇਹਨਾਂ ਦਾ ਵਿਰੋਧ ਕਰਾਂਗੇ। ਲੋਕਾਂ ਨੂੰ ਕਹਾਂਗੇ ਇਹਨਾਂ ਤੇ ਸਵਾਲ ਪੁੱਛੋ, ਮਹਿੰਗਾਈ ਕਿਉਂ ਨਹੀਂ ਕੰਟਰੋਲ ਕੀਤੀ, ਇਹਨਾਂ ਨੂੰ ਪੁੱਛੋ ਸਾਡੇ ਬੱਚੇ ਬਾਹਰ ਭੱਜੇ ਜਾਂਦੇ ਨੇ, ਤੁਸੀਂ ਰੁਜ਼ਗਾਰ ਕਿਉਂ ਨਹੀਂ ਦਿੱਤਾ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਜਿਹੜਾ ਇਸ ਦੇਸ਼ ਦੇ ਸਾਰੇ ਅਦਾਰੇ ਕਿਉਂ ਵੇਚਤੇ। ਇੱਕ ਇੱਕ ਕਰਕੇ ਸਾਰੇ ਸਵਾਲ ਕਰਾਂਗੇ।
ਸੋ ਇਹ ਸਨ Balbir Singh Rajewal, ਜਿਨ੍ਹਾਂ ਨੇ ਕਲੀਅਰਲੀ ਕਿਹਾ ਕਿ ਐਸਕੇਐਮ ਕਿਸ ਤਰ੍ਹਾਂ ਐਸਕੇਲੇਟ ਕਰਨ ਜਾ ਰਿਹਾ ਬੀਜੇਪੀ ਦੇ ਖਿਲਾਫ ਜਿਹੜੇ ਪ੍ਰੋਟੈਸਟ ਪੰਜਾਬ ਦੇ ਵਿੱਚ ਹੋ ਰਹੇ, ਔਰ ਇੰਟਰਸਟਿੰਗਲੀ ਕੁਐਸਚਨੇਅਰ ਜਿਹੜਾ ਆਮ ਆਦਮੀ ਪਾਰਟੀ ਦੇ ਲੀਡਰਸ ਲਈ ਵੀ ਤਿਆਰ ਰਹੇਗਾ। ਕੈਮਰਾ ਪਰਸਨ ਚਾਂਦੀ ਦੇ ਨਾਲ ਚੰਡੀਗੜ੍ਹ ਤੋਂ ਅਸੀਮ ਬੱਸੀ, Punjab Tak.